ਇੱਕ ਆਹ ਵੀ ਗੁਰਦੁਆਰਾ।
ਨਹੀਂ ਨਹੀਂ, ਇਹ ਤਾਂ ਮੰਡੀ ਵਾਲੇ ਉਹ ਗਾਂਹ ਆ।
ਉਹ ਜੀਵਨ ਸਿੰਘ ਵੀ ਤਾਂ ਕਹਿੰਦੇ ਆ।
ਜੀਵਨ ਸਿੰਘ ਵੀ ਗੁਰਦੁਆਰਾ ਭੂਆ ਦੇ ਘਰਾਂ ਦੇ ਪਿਛਲੇ ਪਾਸੇ ਜਾ, ਸਾਡੀ ਭੂਆ ਦੇ ਘਰ ਦੇ ਪਿਛਲੇ ਪਾਸੇ।
ਕਾਲਾ ਅੰਬ ਦੇ ਜਾਂਦੇ ਸੀ ਸੌ ਦੀ ਛੇ ਕਿਲੋ।
ਆਹ ਫਲੀਆਂ ਪਈਆਂ ਗੁਆਰੇ ਦੀਆਂ, ਦੇਸੀ
ਲੈ ਕੇ
ਕਿੱਥੇ ਗਵਾਰੇ ਦੀਆਂ ਫਲੀਆਂ?
ਫਲੀਆਂ ਪਈਆਂ। ਹਾਂ ਹਾਂ,
ਉਹ ਬੱਲੇ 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 ਬੱਲੇ, ਕੀ ਰੇਟ ਆ?
ਮੁੜਦੇ ਹੋਏ ਲੈ ਕੇ ਚੱਲਾਂਗੇ, ਮੁੜਦੇ ਹੋਏ ਲੈ ਕੇ ਚੱਲਾਂਗੇ।
ਲੇਟ ਭਾਵੇਂ ਹਜ਼ਾਰ ਨੂੰ
ਰੇਟ ਰੂਟ ਤਾਂ ਬਾਅਦ ਚ ਵੇਖਾਂਗੇ, ਮੁੜਦੇ ਹੋਏ ਲੈ ਕੇ।
ਅੱਧਾ ਕਿਲੋ ਲੈ ਯਾਰ।
ਕਿੰਨੀਆਂ?
ਮੈਂ ਕਿਹਾ ਅੱਧਾ ਕਿਲੋ ਲੈ ਭਾਵੇਂ ਹਜ਼ਾਰ ਦੀ, ਹਜ਼ਾਰ ਕੀ ਹਜ਼ਾਰ ਕੀ ਹੋਊ।
ਪੰਜ ਕਿਲੋ ਲੈਣੀ ਜੱਗੇ, ਪੰਜ ਕਿਲੋ ਫਲੀਆਂ ਲੈਣੀਆਂ ਜੱਗੇ।
ਚਾਰ ਪਾਉਣਾ, ਚਾਰ ਪਾਉਣਾ ਪੰਜ ਕਿਲੋ ਦਾ।
ਉਹ ਜੱਗਿਆ, ਪੰਜ ਕਿਲੋ ਫਲੀਆਂ ਲੈ ਕੇ ਜਾਣੀਆਂ ਗਵਾਰੇ ਦੀਆਂ।
ਆ ਚਾਰ ਪਾਉਣਾ ਪੰਜ ਕਿਲੋ ਦਾ।
ਜੱਗਿਆ ਬਾਹਲੀ ਘੈਂਟ ਲੱਗਦੀ ਆ ਪੱਗ ਅੱਜ ਯਾਰ, ਸਹੀ ਗੱਲ ਆ।
ਲੁਧਿਆਣੇ ਮਿਲਦੀਆਂ ਨਹੀਂ, ਚਾਰ ਪਾ ਕੇ ਰੱਖ ਲੈਣਾ।
ਅੱਜ ਤਾਂ ਪਤੰਦਰਾ ਪਤਾ ਨਹੀਂ ਲੱਗਦਾ ਫੁੱਫੜ ਆ ਤੇਰਾ, ਮੈਂ ਕਿ ਕੀ ਲੱਗਦਾ। ਇੱਧਰ ਆ ਦੇਖ, ਹਨਾ, ਦੋਵੇਂ ਇੱਕੋ ਜਿਹੇ ਲੱਗਦੇ ਆ, ਹਨਾ, ਭਰਾ ਹੀ ਲੱਗਦੇ ਆ।
ਆ ਨਾ ਚਾਬੀ ਨਾ ਪਿੱਛੋਂ ਬਾਲ ਦੇ ਵਿੱਚ ਕਰ ਲਓ।
ਕਿਹੜੀ ਚਾਬੀ ਨਾ?
ਸੈਵਨਟੀ ਹੈ ਥੱਲੇ।
ਚੱਲ ਕੋਈ ਨੀ। ਹਵਾਈ ਜਹਾਜ਼ ਚੱਲ ਕੋਈ ਨੀ। ਪਹੁੰਚ ਗਏ ਆਪਾਂ ਵੀ। ਜੱਗੇ ਪੱਗ ਥੋੜੀ ਵੱਡੀ ਲੈ ਲਾ।
ਛੇ ਮੀਟਰ ਦੀ ਕਰਦੇ ਆ ਨਾ ਉਹ,
ਹਾਂ।
ਛੇ ਦੀ ਕਰ, ਛੇ ਦੀ।
ਮੈਂ ਮੈਨੂੰ ਬੰਨਣੀ ਨਹੀਂ ਛੇ ਮੀਟਰ ਮੇਰੇ ਛੋਟ।